Kartar ਪਚੱਤਰ H P C R D ਬਹੁਤ ਟਾਈਮ ਦੀ ਆਪਾਂ ਨੂੰ ਵੀ ਵੇਟ ਸੀ, ਸਾਰੇ ਜ਼ਿਮੀਂਦਾਰ ਵੀਰਾਂ ਨੂੰ ਵੀ ਵੇਟ ਸੀ। ਅੱਜ ਆਪਾਂ ਰਾਜਪੁਰੇ ਪੁੱਜੇ ਹਾਂ। ਇੱਥੇ ਮੇਲੇ ਐਗਜ਼ੀਬਿਸ਼ਨ ਦੇ ਵਿੱਚ ਇਹ ਮਾਡਲ ਆ ਕਰਤਾਰ ਨੇ ਲਾਂਚ ਕਰਿਆ। ਆਪਣੇ ਨਾਲ ਵੀਰਾ ਹੈਗਾ ਹਰਮਨ। ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਜੀ।
ਪਹਿਲਾਂ ਤਾਂ ਮੁਬਾਰਕਾਂ ਬਾਈ ਜੀ ਤੁਹਾਨੂੰ ਕਰਤਾਰ ਨੂੰ ਹਾਂ ਲਾਂਚ ਕਰਨ ਲਈ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਜੀ।
ਇਹ ਬਾਈ ਜੀ ਆਪਣੇ ਕਿਸਾਨ ਵੀਰਾਂ ਨੂੰ ਇਹ ਮਾਡਲ ਬਾਰੇ ਜਿੰਨਾ ਕੁ ਬਰੀਕੀ ਨਾਲ ਤੁਸੀਂ ਦੱਸ ਸਕਦੇ ਹੋ, ਵੀਰਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ।
ਹਾਂਜੀ, ਦੇਖੋ ਜੀ, ਆਪਣਾ ਇਹ ਟਰੈਕਟਰ ਹੈ ਜਿਹੜਾ Kartar ਕੇ ਪਚੱਤਰ ਇਹਦਾ ਨਾਮ ਹੈ, ਕੇ ਪਚੱਤਰ ਨਾਮ ਹੈ ਜੀ ਇਹਦਾ।
ਕੇ ਪਚੱਤਰ, ਠੀਕ ਹੈ ਜੀ,
ਔਰ ਇਹ ਪਚੱਤਰ ਐਚ ਪੀ ਦਾ ਟਰੈਕਟਰ ਹੈ ਜੋ C R D I Kirloskar engine ਦੇ ਨਾਲ ਹੈ।
ਠੀਕ ਹੈ ਜੀ,
ਆਪਾਂ ਪੂਰੇ ਟਰੈਕਟਰ ਦੀ ਸਪੈਸੀਫਿਕੇਸ਼ਨ ਗੱਲ ਕਰੀਏ, ਫਰੰਟ ਦੇ ਵਿੱਚ ਆਪਣੇ ਜੈਰੀਕੈਨ ਵੇਟ ਮਿਲਣਗੇ ਜੀ।
ਠੀਕ ਆ ਵੀਰੇ,
ਫਰੰਟ ਐਕਸਲ ਦੀ ਗੱਲ ਕਰੀਏ ਤਾਂ ਕਰਾਰੋ ਦਾ ਫਰੰਟ ਐਕਸਲ ਮਿਲੇਗਾ।
ਠੀਕ ਹੈ ਜੀ।
ਔਰ ਟਾਇਰਾਂ ਦੀ ਗੱਲ ਕਰੀਏ, ਫੋਰ ਵੀਲ ਦੇ ਵਿੱਚ ਤੁਹਾਨੂੰ ਬਾਰਾਂ ਚਾਰ ਚੌਵੀ ਫਰੰਟ ਟਾਇਰ ਮਿਲਣਗੇ, ਅਠਾਰਾਂ ਚਾਰ ਤੀਹ ਇਹਦੇ ਨਾਲ ਪਿੱਛੇ ਮਿਲਣਗੇ। ਇਹਦੇ ਵਿੱਚ ਆਪਣੇ ਕੋਲ ਇੱਕ ਆਪਸ਼ਨ ਵੀ ਹੈ, ਕਈ ਕਿਸਾਨ ਭਰਾਵਾਂ ਨੇ ਸੋਲਾਂ ਨੌ ਤੀਹ ਦਾ ਟਾਇਰ ਲੈਣਾ ਹੁੰਦਾ ਤਾਂ ਸੋਲਾਂ ਨੌ ਤੀਹ ਨਾਲ ਗਿਆਰਾਂ ਦੋ ਚੌਵੀ ਅਗਲੇ ਟਾਇਰ ਮਿਲ ਜਾਣਗੇ।
ਅੱਛਾ, ਪਿੱਛੇ ਅਠਾਰਾਂ ਦਾ। ਹਾਂਜੀ, ਓਕੇ, ਵੀ ਆਪਸ਼ਨ ਹੈਗੀ ਆ।
ਆਪਸ਼ਨ ਹੈਗੀ ਆ ਜੀ, ਇਹ ਫੋਰ ਵੀਲ ਤੇ ਟੂ ਵੀਲ ਦੀ ਦੋਨੋਂ ਆਪਸ਼ਨ ਹੈ ਜੀ।
ਹਾਂ,
ਉਸ ਤੋਂ ਬਾਅਦ ਗੱਲ ਕਰੀਏ ਇਹਦੇ ਇੰਜਨ ਦੀ, ਤਾਂ ਇਹਦੇ ਵਿੱਚ ਕਿਰਲੋਸਕਰ ਦਾ ਪਚੱਤਰ H P C R D I engine ਹੈ ਜੀ,
ਠੀਕ ਆ ਵੀਰੇ, ਠੀਕ ਹੈ ਜੀ। ਵੀ ਇਹਦੇ ਵਿੱਚ ਵੀ ਤਕਨੀਕ ਉਹੀ ਕਿਰਲੋਸਕਰ ਹੀ ਆ।
ਕਿਰਲੋਸਕਰ ਹੀ ਇੰਜਨ ਹੈ ਜੀ। ਔਰ ਇਹ ਜੋ ਇੰਜਨ ਹੈਗਾ, ਇਹਦੀ ਸਭ ਤੋਂ ਵੱਡੀ ਖਾਸੀਅਤ ਕੀ ਹੈ ਕਿ ਨਾਰਮਲ ਤੁਸੀਂ ਦੇਖੋਗੇ ਪਚੱਤਰ ਐਚ ਪੀ ਜਿੰਨੇ ਇੰਜਨ ਨੇ, ਮੋਸਟਲੀ ਟਰੈਕਟਰਾਂ ਦੇ ਵਿੱਚ ਪਚੱਤਰ ਐਚ ਪੀ ਤਿੰਨ ਸਿਲੰਡਰ ਇੰਜਨ ਆਉਂਦਾ, ਤਿੰਨ ਸਿਲੰਡਰ ਟਰਬੋ ਇੰਜਨ ਆ ਰਿਹਾ।
ਠੀਕ ਹੈ ਜੀ, ਹਾਂਜੀ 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 ਹਾਂਜੀ।
ਤਾਂ ਅਸੀਂ ਕਿਰਲੋਸਕਰ ਚਾਰ ਸਿਲੰਡਰ ਨਾਨ ਟਰਬੋ ਇੰਜਨ ਲੈ ਕੇ ਆਏ ਹਾਂ ਜੀ, ਬਿਨਾਂ ਟਰਬੋ ਤੋਂ ਸੰਤਾਲੀ ਸੌ ਸੱਠ ਸੀਸੀ ਦਾ ਇੰਜਨ ਹੈ ਜੀ ਇਹ।
ਅੱਛਾ ਵੀ ਬਿਨਾਂ ਟਰਬੋ ਤੋਂ। ਠੀਕ ਆ ਵੀਰ ਜੀ,
ਔਰ ਉਸ ਤੋਂ ਬਾਅਦ ਸੋਲਾਂ ਵਾਲਵ ਇਹਦੇ ਵਿੱਚ, ਸੋਲਾਂ ਵਾਲ ਹੈ ਜੀ, ਇੱਕ ਸਿਲੰਡਰ ਦੇ ਉੱਤੇ ਚਾਰ ਵਾਲਵ, ਤਾਂ ਚਾਰ ਸਿਲੰਡਰ ਸੋਲਾਂ ਵਾਲ ਹੈ।
ਸੋਲਾਂ ਵਾ। ਠੀਕ ਹੈ ਜੀ, ਇੱਕ ਠੀਕ ਹੈ ਜੀ,
ਔਰ ਇਹਦੇ ਜਿਹੜੇ ਇੰਜੈਕਟਰ ਨੇ, ਤੁਸੀਂ ਅਗਰ ਦੇਖੋਗੇ ਇੱਥੋਂ ਤਾਂ ਸੈਂਟਰ ਦੇ ਵਿੱਚ ਇੰਜੈਕਟਰ ਨੇ।
ਹੂੰ, ਠੀਕ ਹੈ ਵੀਰ ਜੀ।
ਨਾਰਮਲ ਕੀ ਹੁੰਦਾ, ਇੰਜੈਕਟਰ ਸਾਈਡ ਤੋਂ ਹੁੰਦਾ, ਜਦੋਂ ਸਾਈਡ ਤੋਂ ਡੀਜ਼ਲ ਸਪਰੇਅ ਹੁੰਦੀ ਹੈਗੀ ਤਾਂ ਜੋ ਡੀਜ਼ਲ ਇੱਕ ਸਾਈਡ ਜ਼ਿਆਦਾ ਦੂਜੀ ਸਾਈਡ ਨਹੀਂ ਪਹੁੰਚ ਪਾਉਂਦਾ, ਪ੍ਰੋਪਰਲੀ ਬਰਨਿੰਗ ਨਹੀਂ ਹੋ ਪਾਉਂਦੀ, ਔਰ ਇੰਜਨ ਦੀ ਜੋ ਲਾਈਫ ਹੈਗੀ ਉਹ ਤੇ ਵੀ ਕਿਤੇ ਨਾ ਕਿਤੇ ਜਾ ਕੇ ਉਹ ਟਾਈਮ ਟਾਈਮ ਦੇ ਨਾਲ ਇੰਪੈਕਟ ਪਾਉਂਦਾਗਾ।
ਹਾਂ ਹਾਂ, ਉਹ ਪੂਰਾ ਮਤਲਬ ਨਹੀਂ, ਹਾਂ ਅਸਰ, ਹਾਂ ਠੀਕ ਹੈ ਜੀ,
ਸੈਂਟਰ ਦੇ ਵਿੱਚੋਂ ਜਦੋਂ ਇੰਜੈਕਸ਼ਨ ਹੋਏਗੀ ਤੇ ਦੇਖੋਗੇ ਇੱਥੇ ਇੰਜੈਕਟਰ ਹੈ, ਬਿਲਕੁਲ ਸੈਂਟਰ ਦੇ ਵਿੱਚ ਇੰਜੈਕਟਰ ਆਉਂਦੇ ਨੇਗੇ।
ਹਾਂਜੀ, ਜਮਾ ਉੱਪਰ ਸਿਰੇ ਤੇ।
ਇਹ ਜੋ ਇੰਜੈਕਟਰ ਇੱਥੋਂ ਸਪਰੇਅ ਕਰਨਗੇ, ਇਹ ਪ੍ਰੋਪਰ ਪੂਰੇ ਸਿਲੰਡਰ ਦੇ ਵਿੱਚ ਪੂਰੀ ਸਪਰੇਅ ਕਰਨਗੇ ਜੀ ਸੈਂਟਰ ਦੇ ਵਿੱਚ।
ਹਾਂਜੀ, ਠੀਕ ਹੈ ਜੀ,
ਤੇ ਸੈਂਟਰ ਦੇ ਵਿੱਚ ਸਪਰੇਅ ਕਰਨਾ ਕੀ ਹੋਏਗਾ ਕਿ ਪੂਰੇ ਪਿਸਟਨ ਦੇ ਉੱਤੇ ਡੀਜ਼ਲ ਹੈ ਜਿਹੜਾ ਇੱਕੋ ਜਿਹੀ ਮਾਤਰਾ ਦੇ ਵਿੱਚ ਜਾਊਗਾ, ਪ੍ਰੋਪਰ ਫਿਊਲ ਦੀ ਬਰਨਿੰਗ ਹੋਏਗੀ, ਮਤਲਬ ਘੱਟ ਡੀਜ਼ਲ ਨਾਲ ਜ਼ਿਆਦਾ ਪਰਫਾਰਮੈਂਸ ਦੇਗਾ ਇੰਜਨ।
ਹਾਂ ਹਾਂ, ਠੀਕ ਹੈ ਵੀ ਪੂਰੀ ਆਪਦੀ ਪਾਵਰ ਪ੍ਰੋਡਿਊਸ ਕਰੂਗਾ।
ਹਾਂ, ਪਾਵਰ ਜੋ ਘੱਟ ਡੀਜ਼ਲ ਨਾਲ ਜ਼ਿਆਦਾ ਪਾਵਰ ਬਣਾਏਗਾ ਇਹ। ਜੋ ਪਹਿਲਾਂ ਫਿਊਲ ਦੀ ਵੇਸਟੇਜ ਸੀਗੀ ਉਹ ਬਹੁਤ ਹੱਦ ਤੱਕ ਘਟ ਜਾਂਦੀ ਹੈ ਇਹ ਟੈਕਨੋਲੋਜੀ ਨਾਲ।
ਠੀਕ ਠੀਕ ਹੈ ਵੀਰ ਜੀ, ਠੀਕ ਹੈ,
ਉਸ ਤੋਂ ਬਾਅਦ ਕੀ ਹੁੰਦਾ ਹੈਗਾ ਕਿ ਕਿਸਾਨ ਭਰਾ ਜਿਹੜੇ ਉਹ ਜਦੋਂ ਨਾਰਮ ਟਰੈਕਟਰ ਚੱਲਦਾ ਜੀ, ਚੱਲਣ ਤੋਂ ਬਾਅਦ ਇਹਦੀ ਜੋ ਟੈਪਟਾਂ ਦਾ ਕਲੀਅਰੈਂਸ ਹੈ ਉਹ ਚੇਂਜ ਹੁੰਦਾ ਹੈਗਾ, ਜਿਹਦੇ ਨਾਲ ਜਿਹੜਾ ਆਪਣਾ ਸਾਈਕਲ ਹੈ ਘੁੰਮਣ ਦਾ, ਇਹ ਟੈਪਟ ਬਾਲ ਖੁੱਲਣ ਦਾ ਸਾਈਕਲ ਹੈ ਉਹ ਡਿਸਟਰਬ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ,
ਉਹਦੇ ਨਾਲ ਕੀ ਸਾਡੀ ਪਰਫਾਰਮੈਂਸ ਘਟਦੀ ਹੈ, ਡੀਜ਼ਲ ਦੀ ਜੋ ਕੰਜੰਪਸ਼ਨ ਉਹ ਵੱਧ ਜਾਂਦੀ ਹੈ।
ਠੀਕ ਹੈ ਜੀ,
ਇਹਦੇ ਵਿੱਚ ਐਚ ਐਲ ਏ ਸਿਸਟਮ ਆ, ਹਾਈਡ੍ਰੋਲਿਕ ਲੈਸ਼ ਐਡਜਸਟਰ।
ਠੀਕ ਹੈ ਜੀ।
ਆਟੋਮੈਟਿਕ ਤੁਹਾਡੀਆਂ ਜੋ ਟੈਪਟਾਂ ਨੇਗੀਆਂ ਉਹ ਐਡਜਸਟ ਹੁੰਦੀਆਂ ਜਾਣਗੀਆਂ।
ਵੀ ਆਟੋਮੈਟਿਕ ਉਹਨਾਂ ਨੂੰ ਕੁਛ।
ਤੁਹਾਨੂੰ ਹਾਂਜੀ ਤੁਹਾਨੂੰ ਟੈਪਟ ਕਵਰ ਖੋਲ੍ਹਣ ਦੀ ਜ਼ਰੂਰਤ ਹੀ ਨਹੀਂ ਹੈ, ਆਟੋਮੈਟਿਕ ਹੀ ਤੁਹਾਡੀਆਂ ਜੋ ਟੈਪਟਾਂ ਉਹ ਐਡਜਸਟ ਹੁੰਦੀਆਂ ਨੇ ਜੀ।
ਠੀਕ ਹੈ ਜੀ,
ਉਸ ਤੋਂ ਬਾਅਦ ਜੋ ਇਹਦੀ ਟੈਬਟ ਨੇ ਉਹ ਰੋਲਰ ਬੈਰਿੰਗ ਰੋਲਰ ਦੇ ਨਾਲ ਨੇਗੇ।
ਠੀਕ ਹੈ ਵੀਰੇ, ਹੂੰ ਠੀਕ ਹੈ ਜੀ।
ਨਾਰਮਲ ਕੀ ਹੁੰਦੀ ਹੈ? ਫਲੈਟ ਟੈਬਟ ਹੁੰਦੀ ਹੈ, ਥੱਲੋਂ ਕੈਮ ਜਾਂਦੀ ਹੈ ਕਿ ਉੱਪਰ ਟੈਬਟ ਹੈ, ਫਲੈਟ ਅੜਜ ਹੁੰਦੀ ਹੈ।
ਹਾਂਜੀ,
ਇਹਦੇ ਵਿਚਾਲੇ ਰੋਲਰ ਹੈ, ਉਹਦੀ ਜੋ ਮੂਵਮੈਂਟ ਹੈ ਉਹ ਰੋਲਰ ਨਾਲ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਵੀਰ, ਠੀਕ ਹੈ ਜੀ।
ਫ੍ਰੈਕਸ਼ਨ ਘਟਦੀ ਹੈ, ਫ੍ਰੈਕਸ਼ਨ ਘਟਣ ਨਾਲ ਜੋ ਇੰਜਨ ਦੀ ਐਫੀਸ਼ੀਐਂਸੀ ਹੈ ਉਹ ਵੱਧਦੀ ਹੈਗੀ, ਮਤਲਬ ਕਹਿ ਲਈ ਲਾਸਸ ਨੇ ਜੋ ਪਾਵਰ ਦੇ ਉਹ ਘਟ ਜਾਂਦੇ ਨੇਗੇ।
ਠੀਕ ਹੈ ਵੀਰ ਜੀ। ਵੀ ਆਪਦੀ ਪੂਰੀ ਪਾਵਰ ਜਿੰਨੀ ਹੋਊਗੀ ਉਨੀ ਉਹ ਲਾਸ ਨਹੀਂ ਕਰੂਗਾ ਕਿਤੇ।
ਹਾਂਜੀ ਹਾਂ, ਲਾਸ ਨਹੀਂ ਆਉਂਦੇ। ਹਾਂਜੀ, ਲਾਸ ਬਹੁਤ ਹੱਦ ਤੱਕ ਘਟ ਜਾਂਦੇ ਆ ਟੈਕਨੋਲੋਜੀ ਨਾਲ ਜੀ।
ਠੀਕ ਹੈ ਵੀਰ, ਠੀਕ ਹੈ। ਇੱਕ ਨਾ ਆਪਣੇ ਜ਼ਿਮੀਂਦਾਰ ਵੀਰਾਂ ਨੂੰ ਜਿਵੇਂ ਮੈਂ ਹਰ ਇੱਕ ਵੀਡੀਓ 'ਚ ਹੀ ਪੁੱਛਦਾ ਨਾ, ਇਹ ਜਿਵੇਂ ਕਿਰਲੋਸਕਰ ਦੀ ਤਕਨੀਕ ਆ ਗਈ, ਆਪਣੇ ਜ਼ਿਮੀਂਦਾਰ ਵੀਰ ਕੀ ਆ ਵੀ ਡਰ ਬਹੁਤ ਰਿਹਾ ਸੀ ਆਰ ਡੀ ਤੋਂ, ਕੋਈ ਸੈਂਸਰ ਕੋਈ।
ਉਸ ਤੋਂ ਬਾਅਦ ਹਾਂਜੀ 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 ਹਾਂ, ਉਹੀ ਦੇਖੋ, ਉਹੀ ਚੀਜ਼ਾਂ ਨੇ। ਕਿਰਲੋਸਕਰ ਦਾ ਜੋ ਸੀ ਆਰ ਡੀ ਇੰਜਨ ਹੈਗਾ, ਇਹ ਕੋਈ ਅੱਜ ਪਹਿਲਾ ਇੰਜਨ ਨਹੀਂ ਆਇਆ।
ਹਾਂਜੀ, ਹਾਂ ਹਾਂ,
ਪਿਛਲੇ ਤਕਰੀਬਨ ਪੰਜਾਂ ਸੱਤਾਂ ਸਾਲਾਂ ਤੋਂ ਇਹ ਇੰਡਸਟਰੀ ਦੇ ਵਿੱਚ ਚੱਲਦਾ ਆ ਰਿਹਾ। ਜੋ ਵੀ ਆਪਣੇ ਕੰਸਟਰਕਸ਼ਨ ਇਕਵਿਪਮੈਂਟ ਨੇ ਪਚੱਤਰ ਐਚ ਪੀ, ਨੱਬੇ ਐਚ ਪੀ ਦੇ ਵਿੱਚ, ਉੱਥੇ ਕਿਰਲੋਸਕਰ ਦਾ ਸੀ ਆਰ ਡੀ ਇੰਜਨ ਚੱਲਦਾ ਹੀ ਆ ਰਿਹਾ ਹੈਗਾ।
ਹਾਂਜੀ ਹਾਂਜੀ, ਠੀਕ ਹੈ ਵੀਰ।
ਇਹ ਕੋਈ ਅੱਜ ਦਾ ਇੰਜਨ ਨਹੀਂ ਬਣਿਆ ਹੋਇਆ, ਬਹੁਤ ਪੁਰਾਣੀ ਟੈਕਨੋਲੋਜੀ ਹੈ ਕਿਰਲੋਸਕਰ ਦੀ ਔਰ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ।
ਕਿਰਲੋਸਕਰ ਤੇ ਵੈਸੇ ਟਰਸਟ ਹੈ।
ਕਿਉਂਕਿ ਦੇਖੋ, ਨਾਰਮਲ ਆਪਣੇ ਲੋਕਾਂ ਨੂੰ ਕੀ ਡਰ ਹੁੰਦਾ ਹੈਗਾ ਕਿ ਧੂੜ ਮਿੱਟੀ ਦੇ ਵਿੱਚ ਚੱਲੂਗਾ ਤਾਂ ਇਹਦੇ ਸੈਂਸਰ ਖਰਾਬ ਹੋ ਜਾਣਗੇ, ਹੋ ਜੂ।
ਹੂੰ ਹੂੰ ਪਾਣੀ, ਧੂੜ, ਮਿੱਟੀ। ਹਾਂ,
ਕੰਸਟਰਕਸ਼ਨ ਇਕਵਿਪਮੈਂਟ ਸਭ ਤੋਂ ਜ਼ਿਆਦਾ ਵਾਈਬ੍ਰੇਸ਼ਨ ਤੇ ਸਭ ਤੋਂ ਜ਼ਿਆਦਾ ਧੂੜ ਮਿੱਟੀ ਚੱਲਦੇ ਨੇ। ਜੇ ਉੱਥੇ ਨਹੀਂ ਕੋਈ ਪ੍ਰੋਬਲਮ ਆਈ ਤਾਂ ਸਾਨੂੰ ਟਰੈਕਟਰ ਦੇ ਵਿੱਚ ਵੀ ਨਹੀਂ ਪ੍ਰੋਬਲਮ ਆਏਗੀ।
ਹਾਂਜੀ, ਹਾਂ,
ਥੋੜਾ ਜਿਹਾ ਦੇਖੋ, ਆਪਾਂ ਨੇ ਜੋ ਟਰੈਕਟਰ ਚਲਾਉਣ ਦੇ ਢੰਗ ਨੇ, ਤਰੀਕੇ, ਇਹ ਥੋੜੇ ਜਿਹੇ ਸੀ ਆਰ ਡੀ ਦੇ ਵਿੱਚ ਚੇਂਜ ਹੋ ਜਾਂਦੇ ਆ।
ਹੂੰ
ਜਿੱਦਾਂ ਆਪਾਂ ਡੀਜ਼ਲ ਥੋੜਾ ਜਿਹਾ ਵਧੀਆ ਕੁਆਲਿਟੀ ਦਾ ਪਾਵਾਂਗੇ, ਪਾਣੀ ਵਾਲਾ ਡੀਜ਼ਲ ਨਹੀਂ ਪਾਵਾਂਗੇ, ਤਾਂ ਟਰੈਕਟਰ ਸਾਡਾ ਰੁਕੇਗਾ ਹੀ ਨਹੀਂ।
ਹੂੰ ਠੀਕ ਹੈ ਵੀ ਘਰੋਂ ਡਰਮ 'ਚ ਵੀ ਧਿਆਨ ਰੱਖਣਾ ਪਊ ਥੋੜਾ ਜਿਹਾ ਜੀ,
ਸੋਲਾਂ ਲੱਖ ਜੀ। ਹਾਂ, ਵੀ ਜਿਵੇਂ ਆਪਾਂ ਨੇ ਕਈ ਵਾਰ ਕੀ ਹੁੰਦਾ ਸੀਗਾ, ਆਪਾਂ ਪਾ ਲੈਂਦੇ ਆ ਡੀਜ਼ਲ 'ਚ ਪਾਣੀ ਆ ਜਾਂਦਾ, ਨਾਰਮਲ ਟਰੈਕਟਰ ਦਾ ਕੀ ਹੈ, ਟੈਂਕੀ ਖਾਲੀ ਕੀਤੀ, ਸਾਫ਼ ਹੋ ਗਿਆ।
ਵੀ ਥੱਲੇ ਜੰਗ ਜੁੰਗ ਨਾ ਲੱਗਾ ਹੋਏ। ਹਾਂ,
ਇਹਦੇ ਵਿੱਚ ਕੀ ਹੁੰਦਾ, ਜਿਵੇਂ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਆ ਜਾਏ ਤਾਂ ਸਾਨੂੰ ਸਕੈਨ ਕਰਾ ਕੇ ਉਹ ਜੋ ਐਰਰ ਆਏ ਹੁੰਦੇ ਆ ਉਹਨੂੰ ਰੀਸੈਟ ਕਰਕੇ ਚਲਾਉਣਾ ਪੈਂਦਾ। ਹੋਰ ਕੋਈ ਵੱਡੀ ਲੰਮੀ ਚੌੜੀ ਉਹ ਨਹੀਂ ਹੁੰਦੀ ਹੈ।
ਠੀਕ ਹੈ। ਬਸ ਇੰਨਾ ਕੀ ਧਿਆਨ ਰੱਖਣਾ ਵੀ ਆਪਾਂ ਡੀਜ਼ਲ ਸ਼ੁੱਧ ਤੇ ਸਾਫ਼, ਹਾਂ, ਉਹਦੇ ਤੋਂ ਨਹੀਂ ਧਿਆਨ ਆਪਾਂ ਉਹ ਮੜਾਏ ਰੱਖਣਾ।
ਬਹੁਤ ਸਿੰਪਲ ਟੈਕਨੋਲੋਜੀ ਹੈ ਜੀ। ਹਾਂ, ਬਸ ਡੀਜ਼ਲ ਸਾਫ ਸੁਥਰਾ ਪਾਈਏ। ਹਾਂਜੀ, ਬਿਨਾਂ ਟਰਬੋ ਤੋਂ ਸਿੰਪਲ ਇੰਜਨ ਹੈ ਜੀ ਤਰ੍ਹਾਂ ਜੀ ਜੀ
ਤੇ ਬਿਨਾਂ ਟਰਬੋ ਤੋਂ ਆਪਣੇ ਵੀਰਾਂ ਨੂੰ ਦਿਖਾ ਦੇ। ਹਾਂ, ਇਹ ਤਾਂ ਵੀਰੇ ਉਹੀ ਸਿਸਟਮ ਆ ਗਿਆ ਆਪਣਾ ਸੀ ਆਰ ਡੀ ਵਾਲਾ ਹੀ
ਹਾਂ, ਸੀ ਆਰ ਡੀ ਦਾ ਆ ਗਿਆ।
ਵੀ, ਇਹ ਸਾਰਾ ਉਹੀ ਵਰਕ ਪੋਲਿਊਟਰ ਨੂੰ, ਮਤਲਬ ਪੋਲਿਊਸ਼ਨ ਨੂੰ ਘੱਟ ਕਰਨ ਲਈ ਆ ਸਾਰਾ ਸਿਸਟਮ।
ਨਹੀਂ, ਦੇਖੋ, ਜਿਵੇਂ ਇਹਦੇ ਵਿੱਚ ਜਿਹੜੇ ਸਿਸਟਮ ਆ ਜਾਂਦਾਗਾ ਜੋ ਵੀ ਇਹ ਪੋਲਿਊਸ਼ਨ ਕੰਟਰੋਲ ਕਰਨ ਲਈ ਲੱਗਦਾ, ਇੰਜਨ ਮਾਊਂਟਡ ਹੈ ਇਹ।
ਹੂੰ
ਇਹਦੇ ਨਾਲ ਕੀ ਹੁੰਦਾ, ਅਗਰ ਇੱਥੋਂ ਦੇਖੋ ਕੋਈ ਵੀ ਆਪਣਾ ਇਦਾਂ ਦੇ ਕਣ ਆਏ ਜਿਹੜੇ ਹਵਾ ਦੇ ਵਿੱਚ ਪ੍ਰਦੂਸ਼ਣ ਉਹ ਕਰਦੇ ਹੈਗੇ, ਤਾਂ ਇਹ ਕਨੈਕਟਰ ਦੇ ਵਿੱਚ ਇੱਥੇ ਹੀ ਇਹ ਸੋਖੇ ਜਾਂਦੇ ਨੇ, ਬਾਹਰ ਨਹੀਂ ਜਾਂਦੇ, ਬਾਹਰ ਪੋਲਿਊਸ਼ਨ ਨਹੀਂ ਹੁੰਦਾ ਹੈਗਾ।
ਹੂੰ ਵੀ ਬਾਹਰ ਨਹੀਂ ਜਾਣਗੇ।
ਇਹ ਵੀ ਸਭ ਤੋਂ ਵਧੀਆ ਚੀਜ਼ ਹੈ।
ਹਾਂ, ਮੇਨ ਤਾਂ ਇਹੀ।
ਦੇਖੋ, ਇੰਜਨ ਨਾਲ ਮਾਊਂਟਡ ਹੀ ਆ ਜਾਂਦਾ ਜੀ ਇਹ ਇਹ ਕੋਈ ਅਲੱਗ ਤੋਂ ਨਹੀਂ, ਬਾਹਰ ਨਹੀਂ ਹੈ।
ਠੀਕ ਆ ਵੀਰੇ,
ਇਹ ਮਾਊਂਟ ਆਪਣੀ ਅਸੈਸਮੈਂਟ ਜਿਹੜੀ ਆਪਣੀ ਹੈ ਇੰਜਨ ਦੇ ਨਾਲ ਹੀ ਮਾਊਂਟ ਆ ਗਈ ਜੋ।
ਇੰਜਨ ਦੇ ਵਿੱਚ ਹੀ ਆ ਤੇ ਅੰਦਰ ਹੀ ਆ।
ਹਾਂਜੀ ਹਾਂ, ਇਹ ਬਾਹਰ ਮਫਲਰ ਹੀ ਆਉਂਦਾ ਸਿੰਪਲ।
ਜਿਹੜੇ ਵੀਰ ਪਹਿਲਾਂ ਜਿੰਨਾ ਵੀਰਾਂ ਨੇ Kartar ਦੇਖਿਆ, ਆਹ ਸਲੈਂਸਰ ਚੇਂਜ ਕਰ ਦਿੱਤਾ ਹਨਾ ਵੀਰੇ।
ਇਹ ਸੀ ਆਰ ਡੀ ਦੇ ਕਾਰਨ ਆ, ਕਿਉਂਕਿ ਪਹਿਲੇ ਆਪਣੇ ਸੀ ਜਿਵੇਂ ਸਿੰਪਲ ਕਹਿ ਲਈਏ ਭੱਠੀ ਆ ਬਾਹਰ ਹੁੰਦੀ ਸੀਗੀ, ਹੁਣ ਇਹਦੇ 'ਚ ਭੱਠੀ ਦੀ ਲੋੜ ਹੀ ਨਹੀਂ ਹੈ, ਇਹਨੇ ਸਾਰਾ ਸਿਸਟਮ ਭੱਠੀ ਵਾਲਾ ਕਰ ਦੇਣਾਗਾ।
ਹਾਂ, ਹਾਂਜੀ,
ਤਾਂ ਸਾਨੂੰ ਹੁਣ ਬਾਹਰ ਇੱਕ ਸਿੰਪਲ ਮਫਲਰ ਲਾਇਆ, ਆਪਾਂ ਪਾਈਪ ਲਾਈ ਆ।
ਹਾਂ ਹਾਂ, ਆਪਾਂ ਪਿੱਛੇ ਆ ਜਾਈਏ ਵੀਰ ਜੀ, ਇਹਦੀਆਂ ਸਪੀਡਾਂ।
ਹੁਣ ਇਹਦੀ ਗੱਲ ਕਰੀਏ, ਦੇਖੋ ਆਪਾਂ ਇੱਧਰ ਦੀ ਆ,
ਹਾਂਜੀ, ਆ ਜਾਓ। ਦੇਖਿਓ ਵੀਰੇ, ਆ ਗਏ।
ਹਾਂਜੀ,
ਹਾਂਜੀ,
ਹੁਣ ਦੇਖੀਏ ਇਹਦਾ E C U ਜਿਹੜਾ, ਇਹ ਵੀ ਤੁਹਾਡਾ ਇੰਜਨ ਨਾਲ ਮਾਊਂਟਡ ਹੈ ਜੀ,
ਠੀਕ ਹੈ ਵੀਰ ਜੀ।
ਔਰ ਕਾਮਨ ਰੇਲ ਸਿਸਟਮ ਆ ਗਿਆ।
ਹਾਂਜੀ, ਇਹ ਨਾ ਵੀਰਾਂ ਨੇ ਆਪਾਂ ਨੂੰ ਸਵਾਲ ਵੀ ਪੁੱਛਣਾ, ਉਹਨਾਂ ਨੇ ਵੀਰਾਂ ਨੇ ਕਹਿਣਾ ਵੀ ਜਿੱਦਾਂ ਇੰਜਨ ਦੀ ਹੀਟ ਨਾਲ ਇਹਨੂੰ ਕੋਈ ਦਿੱਕਤ ਪਰੇਸ਼ਾਨੀ?
ਔਰ ਹਾਂਜੀ ਹਾਂਜੀ ਨਹੀਂ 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 ਕੋਈ ਦਿੱਕਤ ਨਹੀਂ ਹੁੰਦੀ। ਮੈਂ ਉਹੀ ਤੁਹਾਨੂੰ ਦੱਸ ਕੇ ਹਟਿਆ ਨਾ, ਇਹ ਆਪਾਂ ਕੋਈ ਪਹਿਲਾ ਇੰਜਨ ਨਹੀਂ ਬਣਿਆ ਹੈਗਾ, ਕਾਫੀ ਲੰਮੇ ਸਮੇਂ ਤੋਂ ਇਦਾਂ ਹੀ ਚੱਲਦੇ ਆ ਰਿਹਾ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ ਹੈ।
ਹਾਂ, ਠੀਕ ਹੈ ਵੀਰ ਜੀ, ਠੀਕ ਹੈ।
ਸੋਲਾਂ ਲੱਖ,
ਇਹਦੀ ਕੀਮਤ ਕਿੰਨੀ ਹੈ ਬਈ?
ਸੋਲਾਂ ਲੱਖ ਜੀ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਟਰਾਂਸਮਿਸ਼ਨ ਦੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਫਰੰਟ ਐਕਸਲ ਇਹਦਾ ਕਰਾਰੋ ਦਾ, ਸੌਰੀ, ਇਹਦੀ ਜੋ ਟਰਾਂਸਮਿਸ਼ਨ ਹੈ ਉਹ ਵੀ ਕਰਾਰੋ ਦੀ ਹੀ ਆਉਂਦੀ ਹੈ ਜੀ।
ਹਾਂਜੀ ਹਾਂਜੀ ਵੀਰ ਜੀ। ਓਕੇ, ਪਿੱਛੇ ਵੀ
ਹਾਂਜੀ, ਜੋ ਕਲੱਚ ਪਲੇਟ ਹੈ ਇਹਦੀ ਬਾਰਾਂ ਇੰਚੀ ਲੁੱਕ ਦੀ ਕਲੱਚ ਪਲੇਟ ਆਉਂਦੀ ਹੈ ਜੀ, ਡਿਊਲ ਕਲੱਚ ਹੈ ਇਹ, ਸੌਰੀ ਡਬਲ ਕਲੱਚ ਹੈ, ਡਬਲ ਕਲੱਚ ਆ ਜਾਂਦਾ ਆ।
ਠੀਕ ਹੈ, ਠੀਕ। ਹਾਂਜੀ,
ਆਪਣਾ ਆ ਗਿਆ ਜੀ ਟਰਾਂਸਮਿਸ਼ਨ ਦਾ ਕਲੱਚ, ਔਰ ਪੀਟੀਓ ਕਲੱਚ ਉਧਰ ਆ ਗਿਆ ਜੀ, ਉਹ ਪੀਟੀਓ ਕਲੱਚ ਆ ਗਿਆ, ਤਾਂ ਇੰਡੀਪੈਂਡੈਂਟ ਕਲੱਚ ਆ ਜਾਂਦਾ ਜੀ ਆਪਣਾ।
ਹੂੰ, ਠੀਕ ਹੈ ਵੀਰ ਜੀ। ਉਹ ਹੱਥ ਤੇ ਆਪਣੇ ਉਧਰ ਇੰਡੀਪੈਂਡੈਂਟ। ਹਾਂਜੀ,
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਟਰਾਂਸਮਿਸ਼ਨ ਤਾਂ ਇਹ ਫੁੱਲੀ ਕਨਸਟੈਂਟ ਮੈਸ਼ ਹੈ, ਬਾਰਾਂ ਪਲੱਸ ਬਾਰਾਂ, ਚੌਵੀ ਗੇਅਰ ਸਪੀਡਾਂ ਦੇ ਨਾਲ ਟਰਾਂਸਮਿਸ਼ਨ ਹੈ ਜੀ ਇਹ, ਚੌਵੀ ਗੇਅਰ ਸਪੀਡਾਂ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਇਹਦੇ ਚ ਕੀ ਆਂਦਾ ਕਿ ਹਾਂਜੀ ਬਾਰਾਂ ਸਪੀਡਾਂ ਆ ਜਾਂਦੀਆਂ ਨੇ, ਹਾਈ ਲੋ ਮੀਡੀਅਮ, ਤਿੰਨ ਮੋਡ ਹੋ ਗਏ, ਚਾਰ ਗੇਅਰ ਹੋ ਗਏ, ਬਾਰਾਂ ਸਪੀਡਾਂ।
ਹਾਂਜੀ,
ਆ ਗਿਆ ਆਪਣਾ ਜੀ ਸ਼ਟਲ ਲੀਵਰ, ਬਾਰਾਂ ਫਾਰਵਰਡ ਤੇ ਬਾਰਾਂ ਹੀ ਰਿਵਰਸ।
ਠੀਕ ਹੈ,
ਹੁਣ ਤੁਸੀਂ ਇੱਕ ਚੀਜ਼ ਦੇਖੋ, ਬੰਦ ਟਰੈਕਟਰ ਹੈ, ਮੈਂ ਗੇਅਰ ਇੰਗੇਜ ਕਰ ਰਿਹਾ, ਡਿਸਐਂਗੇਜ ਕਰ ਰਿਹਾ, ਬੜੇ ਆਰਾਮ ਨਾਲ ਸਮੂਥਲੀ ਗੇਅਰ ਇੰਗੇਜ ਹੋ ਰਹੇ ਆ, ਕਿਉਂਕਿ ਫੁੱਲੀ ਸਿੰਕਰੋ ਮੈਸ਼ ਜਿੱਦਾਂ ਕਾਰਾਂ ਦੇ ਵਿੱਚ ਹੁੰਦੇ ਆ।
ਠੀਕ ਹੈ। ਹਾਂਜੀ, ਹਾਂ,
ਵੀ ਦੋ ਮਿੰਟ ਥੱਲੇ ਆਉਂਗੇ ਜੀ,
ਠੀਕ ਹੈ ਵੀਰ ਜੀ, ਠੀਕ ਹੈ ਜੀ। ਨਨੂ ਉਧਰ ਦੀ ਉੱਪਰ ਆ ਜਾ।
ਸੌਰੀ।
ਚਲੋ ਜੀ, ਮਿਸਤਰੀ ਮਾੜੇ ਇੱਧਰ ਬਾਈ ਜੀ। ਵਾਹਿਗੁਰੂ ਵਾਹਿਗੁਰੂ।
ਜਿੱਦਾਂ ਹੁਣ ਆਪਾਂ ਆਪਣਾ ਥ੍ਰੀ ਸਪੀਡ ਮੋਡ ਹੈ ਜੀ, ਆ ਦੇਖੋ, ਆ ਮੀਡੀਅਮ, ਹਾਈ, ਆ ਗਿਆ ਲੋ।
ਹਾਂਜੀ, ਇਹ ਆ ਗਏ।
ਦੇਖੋ ਈਜ਼ੀਲੀ ਤੁਸੀਂ ਬੰਦ ਟਰੈਕਟਰ ਦੇ ਵਿੱਚ ਇਦਾਂ ਗੇਅਰ ਨਾਰਮਲ ਨਹੀਂ ਇੰਗੇਜ ਕਰ ਸਕਦੇ।
ਠੀਕ ਹੈ, ਨਹੀਂ ਕਰ ਸਕਦੇ। ਹਾਂਜੀ,
ਆ ਆਪਣਾ ਮੇਨ ਗੇਅਰ ਲੀਵਰ ਆ ਗਿਆ ਜੀ, ਚਾਰ ਗੇਅਰ ਨੇ, ਪਹਿਲਾ, ਦੂਜਾ, ਤੀਜਾ, ਚੌਥਾ।
ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ, ਮੈਂ ਦੇਖ ਰਿਹਾ ਨਿੱਗਰ ਬਹੁਤ ਆ ਸਾਰੇ ਲੀਵਰ ਲੂਵਰ।
ਆ ਹਾਂਜੀ, ਆ ਆਪਣੇ ਆ ਗਏ ਜੀ ਲਿਫਟ ਦੇ ਲੀਵਰ, ਜਿਵੇਂ ਕਹਦੀ ਪੋਜੀਸ਼ਨ ਲੀਵਰ, ਡਰਾਫਟ ਲੀਵਰ। ਆ ਲਿਫਟੋਮੈਟਿਕ ਬਟਨ ਆ ਗਿਆ ਜੀ।
ਠੀਕ ਹੈ। ਹਾਂ,
ਜਿਵੇਂ ਕੀ ਹੁੰਦਾ ਆਪਾਂ ਕਈ ਵਾਰੀ ਦੋਨੋਂ ਲੀਵਰ ਆਪਾਂ ਮਿਕਸ ਬਲੈਂਡਿੰਗ ਤੇ ਚਲਾ ਰਹੇ ਹਾਂ, ਆਪਾਂ ਇੱਥੇ ਪੋਜੀਸ਼ਨ ਲੀਵਰ ਬੰਨ ਲਿਆ ਕਿ ਇਸ ਤੋਂ ਨੀਚੇ ਮੇਰੀ ਲਿਫਟ ਗਰਾਊਂਡ ਜਾਵੇ ਨਾ, ਜਿੱਥੇ ਨਰਮ ਜ਼ਮੀਨ ਆ ਜੇ।
ਹਾਂਜੀ ਵੀਰ ਜੀ, ਹਾਂਜੀ
ਹਾਰਡ ਜ਼ਮੀਨ ਦੇ ਵਿੱਚ ਮੰਨ ਲਓ ਆਪਾਂ ਇੱਥੇ ਸੈਂਸਿੰਗ ਸੈੱਟ ਕਰ ਲਈ, ਉਸ ਤੋਂ ਬਾਅਦ ਅਗਰ ਆਪਾਂ ਇਹ ਲੀਵਰ ਤੋਂ ਇੰਪਲੀਮੈਂਟ ਚੱਕਾਂਗੇ ਘੁਮਾਉਣ ਦੇ ਟਾਈਮ, ਤਾਂ ਬਾਰੀ-ਬਾਰੀ ਮੇਰੀ ਜੋ ਪੋਜੀਸ਼ਨ ਹੈ ਉਹ ਡਿਸਟਰਬ ਹੁੰਦੀ ਜਾਊ, ਮੈਨੂੰ ਲੀਵਰ ਤੇ ਹੱਥ ਰੱਖਣਾ ਪਊਗਾ।
ਹਾਂਜੀ। ਹੂੰ, ਉਹ ਡਿਸਟਰਬ ਹੋ ਜੂਗੀ। ਹਾਂਜੀ ਹਾਂਜੀ
ਅਗਰ ਮੈਂ ਦੋਨੋਂ ਲੀਵਰ ਬੰਨ ਲਏ, ਸਿਰੇ ਤੇ ਜਾ ਕੇ ਮੈਂ ਲਿਫਟ ਚੱਕਣ ਵਾਸਤੇ
ਹਾਂਜੀ,
ਇਹਨੂੰ ਦੱਬਾਂਗਾ, ਮੇਰੀ ਲਿਫਟ ਪੂਰੀ ਉੱਪਰ ਉੱਠ ਜਾਏਗੀ। ਉਸ ਤੋਂ ਬਾਅਦ ਇਹਨੂੰ ਇੱਥੇ ਦੱਬਾਂਗਾ ਤਾਂ ਜਿੱਥੇ ਆਪਾਂ ਸੈਟਿੰਗ ਬੰਨ ਰੱਖੀ ਹੈ ਉੱਥੇ ਹੀ ਆ ਜਾਏਗਾ, ਆਪਾਂ ਨੂੰ ਲੀਵਰ ਹਿਲਾਉਣ ਦੀ ਲੋੜ ਨਹੀਂ ਹੈ, ਪੂਰੀ ਲਿਫਟ ਉੱਪਰ ਜਾਂ ਜਿੱਥੇ ਸੈਟਿੰਗ ਕੀਤੀ ਹੈ ਉੱਥੇ ਆ ਜਾਂਦੀ ਹੈ।
ਠੀਕ ਹੈ ਵੀ ਪੂਰੀ ਲਿਫਟ ਉੱਪਰ ਤੇ ਪੂਰੀ ਥੱਲੇ ਆਪਣੇ ਆਪ ਆਟੋਮੈਟਿਕ ਹੈ ਨਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਗੱਲ ਕਰੀਏ ਸਟੀਅਰਿੰਗ ਵੀਲ ਦੀ ਜੀ, ਸਟੀਅਰਿੰਗ ਆਪਣਾ ਐਡਜਸਟੇਬਲ ਹੈ ਜੀ।
ਅੱਛਾ, ਓਕੇ। ਆਹ ਬਹੁਤ ਕਾਇਮ ਚੀਜ਼ ਕੀਤੀ ਯਾਰ Kartar ਨੇ, ਸਿਰਾ ਕਰਤਾ।
ਦੇਖੋ ਸਟੀਅਰਿੰਗ ਐਡਜਸਟੇਬਲ ਹੈ। ਤੇ ਕਲਸਟਰ ਮੀਟਰ ਤੁਸੀਂ ਦੇਖੋਗੇ, ਜਿਹੜਾ ਸਾਡਾ ਕਲਸਟਰ ਹੈ ਜੀ ਪੂਰਾ ਹੀ ਡਿਜੀਟਲ ਕਲਸਟਰ ਆ ਜਾਂਦਾ ਜੀ ਕੋਬੋ ਦਾ, ਸਾਰੀਆਂ ਰੀਡਿੰਗਾਂ ਪ੍ਰੋਪਰ।
ਹਾਂ, ਕੋਬੋ ਪੂਰਾ ਡਿਜੀਟਲ ਆ ਹਨਾ ਜੀ।
ਹਾਂਜੀ, ਇਹਨੂੰ ਆਪਾਂ ਸਟਾਰਟ ਕਰਕੇ ਇੱਕ ਮਿੰਟ ਤੋਂ
ਹਾਂਜੀ ਹਾਂਜੀ ਵੀਰ ਜੀ,
ਪ੍ਰੋਪਰ ਇਹਦੇ ਤੇ ਰੀਡਿੰਗਾਂ ਦੇਖੋ ਆਉਂਦੀਆਂ ਨੇ।
ਠੀਕ ਆ ਵੀਰੇ। ਨੌ ਸੌ।
ਆਹ ਸਾਡੇ ਆਰਪੀਐਮ ਆ ਜਾਂਦੇ ਨੇ ਜੀ, ਨੌ ਸੌ ਆਰਪੀਐਮ ਤੇ।
ਹਾਂਜੀ ਹਾਂਜੀ।
ਆਹ ਸਾਡੇ ਘੰਟੇ ਆ ਜਾਂਦੇ ਨੇ ਮੀਟਰ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਹ ਜੋ ਥੱਲੇ ਰੀਡਿੰਗ ਆਉਂਦੀ ਹੈ, ਜਿੱਦਾਂ ਆਪਾਂ ਗੱਲ ਕਰੀਏ ਡੀਜ਼ਲ 'ਚ ਪਾਣੀ ਆ ਗਿਆ, ਕੁਝ ਵੀ ਆ ਗਿਆ, ਤਾਂ ਇੱਥੇ ਇੱਕ ਕੋਡ ਆ ਜਾਂਦਾ ਹੈਗਾ, ਜਿਹ ਤੋਂ ਸਾਨੂੰ ਈਜ਼ੀਲੀ ਪਤਾ ਚੱਲ ਜਾਂਦਾ ਕਿਹੜੀ ਜਗ੍ਹਾ ਤੇ ਕੀ ਇਹਨੂੰ ਐਰਰ ਆਇਆ।
ਠੀਕ ਹੈ ਵੀ ਉਹ ਕੋਡ ਆਪਾਂ ਉਹਦੇ ਚ ਫਿਲ ਕਰਾਂਗੇ, ਆਪਾਂ ਨੂੰ ਪਤਾ ਲੱਗ ਜੂ।
ਜਿੱਦਾਂ ਗੱਡੀ ਦੇ ਵਿੱਚ ਆਪਾਂ ਉਹ ਸਿਸਟਮ, ਇੱਕ ਮਿੰਟ, ਹਾਂਜੀ, ਸੋਲਾਂ ਲੱਖ।
ਹਾਂਜੀ।
ਹਾਂ
ਵੀ ਇੱਥੋਂ ਉਸ ਕੋਡ ਤੋਂ।
ਦੇਖੋ, ਹਾਂ, ਜਿਵੇਂ ਆਪਾਂ ਨੂੰ ਗੱਡੀਆਂ ਦੇ ਵਿੱਚ ਆਪਾਂ ਆਪਾਂ ਨੂੰ ਉਹ ਮਸ਼ੀਨ ਲਾਉਣੀ ਪੈਂਦੀ ਹੈ, ਸਕੈਨ ਕਰਦੇ ਉਹ ਚ ਐਰਰ ਕੋਡ ਆਉਂਦੇ ਨੇਗੇ, ਹਨਾ, ਤਾਂ ਆਪਾਂ ਨੂੰ ਇੱਥੋਂ ਪਤਾ ਲੱਗ ਜਾਂਦਾ ਕਿਹੜੀ ਕਿਹੜੀ ਚੀਜ਼ ਆਪਾਂ ਇੱਥੇ ਚੈੱਕ ਕਰਨੀ ਹੈਗੀ।
ਹਾਂਜੀ ਹਾਂਜੀ।
ਤਾਂ ਸਕੈਨ ਕਰਨਾ ਬਹੁਤ ਆਸਾਨ ਹੈ ਜੀ, ਕੁਛ ਨਹੀਂ ਖੋਲਣੇ।
ਵੀ ਕੋਈ ਦਿੱਕਤ ਆਉਂਦੀ, ਕੋਈ ਵੀ ਪਤਾ ਕੁਝ ਖੋਲਣ ਦੀ ਜ਼ਰੂਰਤ ਨਹੀਂ, ਇੱਥੇ ਪਤਾ ਲੱਗ ਜਾਊ।
ਇੱਥੋਂ ਆਪਾਂ ਨੂੰ ਕੋਡ ਆਏਗਾ, ਇੱਕ ਕੋਡ ਦੀ ਸਾਡੇ ਕੋਲ ਟੈਕਨੀਸ਼ੀਅਨ ਕੋਲ ਲਿਸਟ ਹੁੰਦੀ ਹੈਗੀ, ਉਹਨੇ ਕੋਡ ਪੜ੍ਹਨਾਗਾ, ਉਹਨੇ ਉਹ ਚੀਜ਼ ਚੈੱਕ ਕਰ ਲੈਣੀ ਹੈਗੀ। ਤਾਂ ਸਾਨੂੰ ਬਾਹਲਾ ਸਕੈਨ ਕਰਨਾ ਜੇ ਉਹ ਕੋਈ ਉਲਝਣ ਤਾਂ ਨਹੀਂ, ਬਹੁਤ ਸਿੰਪਲ ਚੀਜ਼ ਹੈ ਜੀ।
ਠੀਕ ਹੈ। ਠੀਕ ਹੈ ਵੀਰ ਜੀ। ਇਹਦੀ ਲਿਫਟ ਵੀਰ ਜੀ ਕਿੰਨੀ ਕਪੈਸਿਟੀ ਆ ਗਈ ਜੀ?
ਹਾਂਜੀ
ਆ ਜਾਓ, ਆਪਾਂ ਪਿੱਛੇ ਹੀ ਚੱਲਦੇ ਹਾਂ। ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਸਭ ਚੜ੍ਹਦੀ ਕਲਾ ਵੀਰ ਜੀ।
ਨਹੀਂ ਸਾਡਾ ਮਿਸਤਰੀ ਕਹਿੰਦਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੋ ਸਵਾਲ ਪੁੱਛੋਗੇ ਆਪਾਂ ਸਾਰੇ ਦੱਸ ਦਾਂਗੇ।
ਇਹਦਾ ਵੀਰ ਜੀ ਲਿਫਟ ਆਪਾਂ ਦੱਸ ਦਈਏ ਵੀਰਾਂ ਨੂੰ।
ਹਾਂਜੀ, ਹੁਣ ਜਿਵੇਂ ਆਪਾਂ ਪੂਰਾ ਟਰੈਕਟਰ ਦੇਖਿਆ, ਤੁਹਾਨੂੰ ਸਾਰਾ ਕੁਝ ਐਕਸਟਰਾ ਹੀ ਮਿਲਿਆ ਇਹਦੇ ਚ, ਵਧੀਆ ਟੈਕਨੋਲੋਜੀ ਦੇ ਗੇਅਰ ਬਾਕਸ ਕਹਿ ਲਈਏ ਆਪਾਂ, ਟਰਾਂਸਮਿਸ਼ਨ ਹੈ, ਵਧੀਆ ਇੰਜਨ ਆ ਗਿਆ, ਤਾਂ ਲਿਫਟ ਵੀ ਫਿਰ ਆਪਾਂ ਬਹੁਤ ਹੀ ਵਧੀਆ ਲੈ ਕੇ ਆਏ ਇਹਦੇ ਵਿੱਚ।
ਹਾਂਜੀ ਹਾਂਜੀ। ਹਾਂ ਮੈਂ ਠੀਕ ਹੈ ਜੀ।
ਮੀਟਾ ਕੰਪਨੀ ਦੀ ਹਾਈਡ੍ਰੋਲਿਕ ਹੈ ਜੀ, ਈਵਨ ਲਿੰਕਾਂ ਤੱਕ ਆਪਾਂ ਮੀਟਾ ਦੀਆਂ ਦੇ ਰਹੇ ਹਾਂ ਇਹਦੇ ਵਿੱਚ।
ਅੱਛਾ, ਲਿੰਕਾਂ ਵੀ।
ਲਿੰਕਾਂ, ਲੋਅਰ ਲਿੰਕਾਂ ਡਿਜ਼ਾਈਨ ਦੇਖੋ
ਮੈਂ ਉਹੀ ਕਹਿ ਰਿਹਾ ਸੀ, ਇਦਾਂ ਦਾ ਡਿਜ਼ਾਈਨ ਆਪਾਂ ਅਜੇ ਤੱਕ ਦੇਖਿਆ ਨਹੀਂ ਹੈ ਨਾ।
ਬਈ ਜੀ, ਪੰਜ ਮਿੰਟ ਦੇ ਦਿਓ, ਵੀਡੀਓ ਬਣ ਜਾਂਦੀ, ਉਸ ਤੋਂ ਬਾਅਦ।
ਵੀ ਆਹ ਵਾਲਾ ਡਿਜ਼ਾਈਨ ਕਦੇ ਨਹੀਂ ਕਿਸੇ ਵੀਰ ਨੇ ਦੇਖਿਆ ਹੋਣਾ।
ਹਾਂਜੀ, ਇਹ ਮੀਟਾ ਦੀਆਂ ਹੀ ਨੇ, ਲਿਫਟ ਦੇ ਨਾਲ ਨਹੀਂ ਲਿੰਕਾਂ ਨੇ ਜੀ।
ਓਕੇ।
ਨਾਰਮਲ ਜੋ ਇਹ ਲਿਫਟ ਹੈਗੀ ਇਹ ਪੱਚੀ ਸੌ ਕੇਜੀ ਦੀ ਹੈ, ਪਰ ਆਪਾਂ ਇਹ 'ਚ ਆਪਸ਼ਨ ਦਿੱਤੀ ਹੈਗੀ।
ਹਾਂਜੀ। ਠੀਕ ਹੈ ਵੀਰ ਜੀ।
ਜੋ ਸਾਡਾ ਟੌਪ ਮਾਡਲ ਹੈ ਇਹ ਬੱਤੀ ਸੌ ਕੇਜੀ ਲਿਫਟ ਕਪੈਸਿਟੀ ਨਾਲ ਆਉਂਦਾ।
ਹਾਂਜੀ। ਓਕੇ, ਜਿਹੜਾ ਆਹ ਵਾਲਾ ਹੁਣ ਖੜਾ
ਪਚੱਤਰ ਐਚ ਪੀ ਦੇ ਵਿੱਚ ਅਠਾਈ ਉਨੱਤੀ ਸੌ ਤੋਂ ਉੱਪਰ ਲਿਫਟ ਕੋਈ ਨਹੀਂ ਦੇ ਰਿਹਾ, ਆਪਾਂ ਬੱਤੀ ਸੌ ਕੇਜੀ ਕਪੈਸਿਟੀ ਦੇ ਰਹੇ ਹਾਂ।
ਨਹੀਂ ਦੇ ਰਹੇ, ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਅੱਛਾ, ਫਿਰ ਵੀ ਆਪਣੇ ਜੋ ਨੀਚੇ ਵਾਲੇ ਮਾਡਲ ਆ ਗਏ, ਤਾਂ ਜਿੱਦਾਂ ਕਸਟਮਰ ਦੀ ਰਿਕੁਆਇਰਮੈਂਟ ਹੈ, ਅਗਰ ਆਪਾਂ ਬਿਨਾਂ ਸਿਲੰਡਰ ਤੋਂ ਲੈਣਾ ਚਾਹਾਂਗੇ ਤਾਂ ਪੱਚੀ ਸੌ ਕੇਜੀ ਲਿਫਟ ਕਪੈਸਿਟੀ ਮਿਲੂਗੀ।
ਹਾਂਜੀ ਹਾਂਜੀ। ਤਾਂ ਵੀ ਬਹੁਤ ਜ਼ਿਆਦਾ ਹੈ ਵੀਰੇ।
ਤੇ ਅਗਰ ਆਪਾਂ ਸਿੰਗਲ ਸਿਲੰਡਰ ਲਾ ਲਾਂਗੇ, ਅੰਦਰਲੀ ਲਿਫਟ ਰੈਮ ਸਿਲੰਡਰ ਦੇ ਨਾਲ ਇੱਕ ਬਾਹਰਲਾ ਐਕਸਟਰਨਲ ਸਿਲੰਡਰ ਲਾ ਲਾਂਗੇ, ਤਾਂ ਇਹਦੇ ਨਾਲ ਅਠਾਈ ਸੌ ਕੇਜੀ ਬਣ ਜਾਂਦੀ ਹੈ ਜੀ।
ਠੀਕ ਹੈ ਜੀ।
ਆਪਾਂ ਦੋਨੋਂ ਸਿਲੰਡਰ ਲਾ ਲਾਂਗੇ ਤਾਂ ਬੱਤੀ ਸੌ ਕੇਜੀ ਬਣ ਜਾਂਦੀ ਹੈ।
ਬੱਤੀ ਸੌ ਜੀ। ਮੈਂ ਕਹਿੰਦਾ ਅੱਜ ਤੱਕ ਮੈਂ ਨਹੀਂ ਸੁਣੀ ਹੋਣੀ ਇਸ ਐਚ ਪੀ ਚ, ਹੈ ਨਾ ਜੀ?
ਔਰ ਪਚੱਤਰ ਦੇ ਵਿੱਚ ਜੀ ਦੇਖੋ ਪੱਚੀ ਸੌ, ਕੋਈ ਬਾਈ ਸੌ ਹੀ ਦੇ ਰਿਹਾ ਹੈਗਾ, ਕਿਸੇ 'ਚ ਪੱਚੀ ਸੌ, ਛੱਬੀ ਸੌ ਜਾ ਕੇ, ਕਿਸੇ ਨੇ ਉਨੱਤੀ ਸੌ, ਤਿੰਨ ਹਜ਼ਾਰ ਤੱਕ ਦੇਤੀ।
ਹਾਂ ਹਾਂ, ਬਸ ਇੱਥੇ ਐਂਡ ਆ। ਹਾਂਜੀ।
ਬੱਤੀ ਸੌ ਕੇਜੀ ਲਿਫਟ ਸਿਰਫ ਆਪਾਂ ਹੀ ਦੇ ਰਹੇ ਹਾਂ ਅੱਜ ਦੇ ਟਾਈਮ 'ਚ।
ਠੀਕ ਠੀਕ ਹੈ ਜੀ।
ਚਾਰ ਸਪੂਲ ਵਾਲਵ ਆ ਗਏ ਜੀ,
ਹਾਂਜੀ। ਠੀਕ ਹੈ ਵੀਰ ਜੀ।
ਕੰਪਨੀ ਫਿਟਡ ਚਾਰ ਸਪੂਲ ਵਾਲਵ ਆ ਗਏ ਜੀ।
ਠੀਕ ਹੈ ਵੀਰ ਜੀ।
ਔਰ ਇਹ ਅਗਰ ਤੁਸੀਂ ਦੇਖੋਗੇ ਨਾ, ਡਿਸਟ੍ਰੀਬਿਊਟਰ ਐਕਸਟਰਨਲੀ ਲੱਗੇ ਹੁੰਦੇ ਆ। ਸਾਡਾ ਜੋ ਡਿਸਟ੍ਰੀਬਿਊਟਰ ਉਹ ਵੀ ਲਿਫਟ ਦੇ ਨਾਲ ਅੰਦਰੋਂ ਅਟੈਚ ਹੈ ਜੀ।
ਅੱਛਾ।
ਇਹ ਕੋਈ ਅਲੱਗ ਤੋਂ ਮੈਕੈਨਿਜ਼ਮ ਨਹੀਂ ਲਾ ਰੱਖਿਆ, ਲਿਫਟ ਦੇ ਨਾਲ ਅਟੈਚ ਹੈ ਇਹ ਡਿਸਟ੍ਰੀਬਿਊਟਰ ਆਪਣਾ
ਨਿਊ ਓਕੇ, ਨਹੀਂ ਤੇ ਆਪਾਂ ਉਹ ਦੇਖਦੇ ਨੇ ਅਲੱਗ ਤੋਂ ਬਾਹਰ ਹੁੰਦਾ।
ਅਲੱਗ ਨਾ, ਲਿਫਟ ਦੇ ਨਾਲ। ਮੀਟਾ ਦੀ ਲਿਫਟ ਹੈ, ਬਹੁਤ ਵਧੀਆ ਤਰੀਕੇ ਦੀ ਲਿਫਟ ਹੈ, ਬਹੁਤ ਹੀ ਕੁਆਲਿਟੀ ਦੇ ਨੇ, ਮੀਟਾ ਤੋਂ ਉੱਪਰ ਕੁਆਲਿਟੀ ਹੈ ਨਹੀਂ ਹਾਈਡ੍ਰੋਲਿਕ ਦੇ ਵਿੱਚ।
ਠੀਕ ਹੈ ਜੀ। ਮੀਟਾ ਵਾਲੇ ਵੀਰਾਂ ਨੂੰ ਸਾਰਾ ਮੈਂ ਉਹੀ ਕਹਿਣ ਲੱਗਾ ਜੀ, ਸਾਰੇ ਵੀਰਾਂ ਨੂੰ ਪਤਾ ਹੀ ਆ ਆਪਣੇ ਨੂੰ।
ਹਾਂਜੀ, ਔਰ ਪੀਟੀਓ ਦੇ ਵਿੱਚ ਤੁਹਾਨੂੰ ਪੰਜ ਸੌ ਚਾਲੀ ਤੇ ਮਿਲੇਗੀ ਮਿਲੇਗੀ ਪੰਜ ਸੌ ਚਾਲੀ ਨਾਲ ਇਕਨੋਮੀ ਸਪੀਡ ਮਿਲੇਗੀ।
ਹਾਂਜੀ,
ਆਹ ਲੀਵਰ ਹੈ, ਨੀਚੇ ਰਹੇਗਾ ਪੂਰਾ, ਪੰਜ ਸੌ ਚਾਲੀ ਹੈ, ਅੱਗੇ ਆ ਗਿਆ ਤਾਂ ਇਕਨੋਮੀ ਸਪੀਡ ਆ ਗਈ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਔਰ ਇਸ ਤੋਂ ਬਿਨਾਂ ਕਈ ਵਾਰ ਆਪਾਂ ਨੂੰ ਹੁੰਦੇ ਗੇਅਰਾਂ ਦੇ ਵਿੱਚ ਪੀਟੀਓ, ਇਹਦੇ ਵਿੱਚ ਦੇਖੋ ਮਲਟੀ ਰਿਵਰਸ ਤਾਂ ਨਹੀਂ ਮਿਲਦੀ ਕਰਾਰੋ ਦੇ ਵਿੱਚ, ਬਟ ਗਰਾਊਂਡ ਸਪੀਡ ਪੀਟੀਓ ਦੇ ਵਿੱਚ ਮਿਲ ਜਾਂਦੀ ਹੈ।
ਹਾਂਜੀ ਵੀਰ ਜੀ।
ਤੁਹਾਡਾ ਟਰੈਕਟਰ ਚੱਲ ਰਿਹਾ ਫਾਰਵਰਡ ਹੈ ਭਾਵੇਂ ਰਿਵਰਸ ਹੈ, ਬਾਰਾਂ ਗੇਅਰਾਂ ਦੇ ਵਿੱਚ ਫਾਰਵਰਡ, ਬਾਰਾਂ ਗੇਅਰਾਂ ਦੇ ਵਿੱਚ ਰਿਵਰਸ ਦੀਆਂ ਸਪੀਡਾਂ ਮਿਲ ਜਾਂਦੀਆਂ।
ਹਾਂਜੀ, ਮਿਲ ਜਾਣਗੇ।
ਜੇ ਆਪਾਂ ਟੋਟਲ ਸਪੀਡਾਂ ਕਹੀਏ ਪੀਟੀਓ ਦੀਆਂ, ਪੀਟੀਓ ਦੀਆਂ ਦੇਖੋ ਜੀ ਗੇਅਰਾਂ ਦੇ ਵਿੱਚ ਚੌਵੀ ਸਪੀਡਾਂ ਫਾਰਵਰਡ ਰਿਵਰਸ ਦੀਆਂ ਪੰਜ ਸੌ ਚਾਲੀ, ਚੌਵੀ ਸਪੀਡਾਂ ਫਾਰਵਰਡ ਰਿਵਰਸ ਦੀਆਂ ਇਹਦੇ ਵਿੱਚ ਮਿਲ ਜਾਂਦੀਆਂ ਨੇ ਜੀ।
ਹਾਂਜੀ, ਮੈਂ ਕਹਿੰਦਾ ਸਪੀਡਾਂ ਅਨਲਿਮਟਿਡ ਹੋਈਆਂ ਪਈਆਂ ਜੀ।
ਪੰਜ ਸੌ ਚਾਲੀ ਈ ਦੇ ਵਿੱਚ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ ਤਾਂ ਹੈਗੀਆਂ, ਸਪੀਡਾਂ ਬਹੁਤ ਜ਼ਿਆਦਾ ਮਿਲ ਜਾਂਦੀਆਂ।
ਹਾਂ, ਬਹੁਤ ਜ਼ਿਆਦੇ ਆ,
ਜਿਸ ਗੇਅਰ ਦੇ ਵਿੱਚ ਆਪਾਂ ਕੰਮ ਕਰਨਾ, ਹਰ ਗੇਅਰ ਦੇ ਅਕੋਰਡਿੰਗ ਸਾਨੂੰ ਸਪੀਡ ਮਿਲ ਜਾਂਦੀ ਹੈ ਪੀਟੀਓ ਤੇ।
ਸਪੀਡ ਮਿਲ ਜਾਂਦੀ। ਹਾਂ, ਠੀਕ ਹੈ ਵੀਰ ਜੀ, ਠੀਕ ਹੈ। ਬਾਕੀ ਨਾ, ਹਾਂਜੀ ਵੀਰ ਜੀ, ਆਪਾਂ ਅੱਗੇ ਚਲੇ ਚਲੀਏ, ਆ ਜਾਓ
ਉਸ ਤੋਂ ਬਾਅਦ ਆ ਗਈ ਇਹਦੀ ਸਰ ਵਾਰੰਟੀ ਦੀ ਗੱਲ। ਹਾਂ ਹਾਂ ਆਪਾਂ ਉਹਦੀ ਗੱਲ।
ਵੀਰ ਜੀ।
ਉਸ ਤੋਂ ਬਾਅਦ ਗੱਲ ਕਰੀਏ ਆਪਾਂ ਸਰਵਿਸ ਟਾਈਮ ਦੀ ਜੀ। ਨੌਰ ਪਹਿਲੀ ਜੋ ਸਰਵਿਸ ਆ ਉਹ ਹੁੰਦੀ ਹੈਗੀ ਪੰਜਾਹ ਘੰਟੇ ਤੇ, ਬਾਕੀ ਦੇ ਸਰਵਿਸਾਂ ਪੰਜ ਸੌ ਪੰਜ ਸੌ ਘੰਟੇ ਤੇ ਆ ਜਾਂਦੀਆਂ।
ਠੀਕ ਹੈ ਵੀਰ ਜੀ। ਹਾਂਜੀ ਵੀਰ ਜੀ, ਵੀ ਪਹਿਲੀ ਸਰਵਿਸ ਚੈੱਕਅਪ ਲਾ ਲੈਂਦੇ ਆਪਾਂ ਨੂੰ
ਪੰਜਾਹ ਘੰਟੇ ਤੇ ਜੀ। ਹਾਂ, ਚੈੱਕਅਪ ਕੇ ਲਈ ਆਪਣੇ ਫਿਲਟਰ ਵਗੈਰਾ ਚੇਂਜ ਹੋ ਜਾਂਦੇ ਹੈਗੇ ਨਾ, ਜੋ ਇੱਕ ਵਾਰੀ ਦੇਖੋ ਨਵੀਂ ਫਿਟਮੈਂਟ ਹੁੰਦੀ ਹੈਗੀ, ਫਿਰ ਜੋ ਵੀ ਕੋਈ ਦੇਖੋ ਵੈਸੇ ਤਾਂ ਕੋਈ ਪਾਰਟੀਕਲ ਇਦਾਂ ਦਾ ਰਹਿੰਦਾ ਨਹੀਂ ਹੈ, ਬਹੁਤ ਵਧੀਆ ਤਰੀਕੇ ਨਾਲ ਫਿਟਮੈਂਟ ਹੁੰਦੀ ਹੈ, ਪਰ ਫਿਰ ਵੀ ਆਪਾਂ ਸੇਫਟੀ ਲਈ ਲੈ ਕੇ ਚੱਲਦੇ ਆਂਗੇ ਕਿ ਅਗਰ ਕੋਈ ਪਹਿਲੀ ਸਰਵਿਸ ਪੰਜਾਹ, ਸਾਰੀ ਟਰੈਕਟਰ ਕੰਪਨੀ ਦੇ ਕਰਦੀਆਂ ਨੇ, ਪਹਿਲੀ ਸਰਵਿਸ ਪੰਜਾਹ ਘੰਟੇ ਤੇ ਹੁੰਦੀ ਹੈ।
ਨਵੀਂ। ਹਾਂ, ਹਾਂਜੀ ਹਾਂਜੀ,
ਇਹਦੀ ਕੀਮਤ ਸੋਲਾਂ ਲੱਖ ਜੀ।
ਠੀਕ ਹੈ, ਠੀਕ ਹੈ ਵੀਰ ਜੀ।
ਪਹਿਲੀ ਸਰਵਿਸ ਪੰਜਾਹ ਘੰਟੇ ਦੇ ਸਾਰੇ ਫਿਲਟਰ ਵਗੈਰਾ ਚੇਂਜ ਹੋ ਜਾਂਦੇ ਆ, ਉਹਦੇ ਨਾਲ ਤੁਹਾਡਾ ਇੰਜਨ ਆਇਲ ਚੇਂਜ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਸਰਵਿਸ ਆ ਜਿੰਨੀ ਉਹ ਪੰਜ ਸੌ ਪੰਜ ਸੌ ਘੰਟੇ ਤੇ ਆ ਜਾਂਦੀ ਆ।
ਉਹ ਪੰਜ ਪੰਜ ਸੌ।
ਆਪਾਂ ਨਾਰਮਲ ਜੇ ਦੇਖੀਏ, ਜੇ ਤਿੰਨ ਸੌ ਘੰਟੇ ਸਰਵਿਸ ਵਾਲਿਆਂ ਨੂੰ ਲੈ ਕੇ ਚੱਲੀਏ, ਪੰਦਰਾਂ ਸੌ ਘੰਟੇ ਟਰੈਕਟਰ ਚਲਾਉਣੇ ਆ, ਤਿੰਨ ਸੌ ਘੰਟੇ ਵਾਲੀਆਂ ਪੰਜ ਸਰਵਿਸਾਂ ਹੋ ਜਾਂਦੀਆਂ ਤੇ ਪੰਜ ਸੌ ਘੰਟੇ ਵਾਲੀਆਂ ਸਿਰਫ ਤਿੰਨ ਸਰਵਿਸਾਂ ਹੁੰਦੀਆਂ।
ਹਾਂਜੀ ਵੀਰ ਜੀ।
ਕਸਟਮਰ ਦਾ ਟਾਈਮ ਵੀ ਬਚਦਾ, ਸੀਜ਼ਨ ਵੀ ਲੰਮੇ ਸਮੇਂ ਤੱਕ ਚਲਾ ਸਕਦਾ, ਉਹ ਸੀਜ਼ਨ ਦੇ ਵਿਚਾਲੋਂ ਸਰਵਿਸ ਦੀ ਲੋੜ ਨਹੀਂ ਹੈ, ਤੇ ਪੰਦਰਾਂ ਸੌ ਘੰਟੇ ਦੇ ਵਿੱਚ ਦੋ ਸਰਵਿਸ ਦਾ ਰੁਪਇਆ ਵੀ ਬਚ ਜਾਂਦਾ ਕਿਸਾਨ ਦਾ।
ਹਾਂ, ਸਹੀ ਗੱਲ ਆ ਵੀਰੇ। ਠੀਕ ਹੈ। ਇਹਦੀ ਸਰਵਿਸ ਦੀ ਕੋਈ ਜ਼ਿਆਦਾ ਮਹਿੰਗੀ ਸਰਵਿਸ ਤਾਂ ਨਹੀਂ ਹੋਊਗੀ
ਨਹੀਂ ਨਹੀਂ ਜੀ, ਕੋਈ ਜ਼ਿਆਦਾ ਮਹਿੰਗੀ ਨਹੀਂ ਹੈ, ਨਾਰਮਲ ਹੈ ਜੀ।
ਵੀ? ਕਿਉਂਕਿ
ਵਧੀਆ ਕੁਆਲਿਟੀ ਦਾ ਤੇਲ ਪਾਉਂਦੇ ਹਾਂ ਅਸੀਂ, ਜੋ ਇੰਜਨ ਆਇਲ ਅਸੀਂ ਯੂਜ਼ ਕਰਦੇ ਮਾਰਕੀਟ ਦੇ ਵਿੱਚ ਕੋਈ ਟਰੈਕਟਰ ਕੰਪਨੀ ਨਹੀਂ ਕਰ ਰਹੀ ਫਿਲਹਾਲ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ। ਤੇ ਵੈਸੇ ਤਾਂ ਵੀਰਾਂ ਸਾਰਿਆਂ ਨੂੰ ਇਹਦਾ ਪ੍ਰਾਈਸ ਪਤਾ ਲੱਗ ਹੀ ਗਿਆ ਹੋਣਾ, ਪਰ ਤੁਸੀਂ ਫਿਰ ਵੀ ਕਿਉਂਕਿ ਇੱਥੋਂ ਜ਼ਿਮੀਂਦਾਰ ਵੀਰ।
ਹਾਂਜੀ, ਦੇਖੋ ਜੋ ਇੱਥੋਂ ਦੀ ਅੱਜ ਦੀ ਐਮ ਆਰ ਪੀ ਕੋਡ ਕਰ ਰਹੇ ਹਾਂ ਅਸੀਂ ਸੋਲਾਂ ਲੱਖ ਰੁਪਏ।
ਸੋਲਾਂ ਲੱਖ ਰੁਪਏ। ਠੀਕ ਹੈ ਵੀਰ ਜੀ, ਠੀਕ ਹੈ। ਲਓ ਜੀ ਕਿਸਾਨ ਵੀਰੋ, ਆਪਣੇ ਨਾਲ ਵੀਰਾ ਸੀਗਾ ਹਰਮਨ। ਜਿੰਨੀ ਕੁ ਜਾਣਕਾਰੀ ਵੀਰੇ ਤੋਂ, ਕਿਉਂਕਿ ਮੇਲੇ ਦੇ ਵਿੱਚ ਨਾ ਕਰਾਊਡ ਜ਼ਿਆਦਾ ਹੋਣ ਕਰਕੇ ਡਿਸਟਰਬੈਂਸ ਡਿਸਟਰਬੈਂਸ ਤਾਂ ਨਹੀਂ ਆਪਾਂ ਕਹਿ ਸਕਦੇ, ਵੀਰੇ ਵੇਖਣ ਆਉਂਦੇ ਆ, ਉਹ ਵਿੱਚੋਂ ਗੱਲ ਕੱਟੀ ਜਾਂਦੀ ਹੈ, ਕਈ ਵਾਰੀ ਕੋਈ ਗੱਲ ਕੰਪਲੀਟ ਨਹੀਂ ਹੁੰਦੀ, ਉਹਦੇ ਲਈ ਮਾਫੀ ਕਰਿਆ ਜੇ।
ਹਾਂ,
ਜੇ ਕੋਈ ਸਵਾਲ ਤੁਹਾਡਾ ਰਹਿ ਗਿਆ, ਕੋਈ ਨਾ, ਆਪਾਂ ਵੀਰੇ ਉਹਨਾਂ ਤੋਂ ਦੁਬਾਰਾ ਫਿਰ ਜਾਣਕਾਰੀ ਲੈ ਲਾਂਗੇ। ਤੇ ਦੱਸਿਓ ਵੀ Kartar ਕੰਪਨੀ ਦਾ ਤੁਹਾਨੂੰ ਇਹ ਵਾਲਾ ਮਾਡਲ ਪਚੱਤਰ ਕੇ Kartar ਪਚੱਤਰ ਕਰੇ ਕੇ ਪਚੱਤਰ ਐਚ ਪੀ ਤੇ ਵਿੱਚ ਕਿਰਲੋਸਕਰ ਦੇ ਇੰਜਨ ਵਾਲਾ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ। ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਆਪ
ਕਿਸੇ ਵੀ ਵੀਰ ਭਰਾ ਦੀ ਕੋਈ ਕੁਐਰੀ ਹੁੰਦੀ ਹੈਗੀ, ਆਪਾਂ ਟੋਲ ਫ੍ਰੀ ਨੰਬਰ ਉਹ ਕਰ ਨਾਲ ਚਲਾ ਦਿੰਦੇ ਹੈਗੇ ਉਹਦੇ ਨਾਲ।
ਹਾਂ ਹਾਂ ਦੱਸ ਦਿਓ ਜੀ।
ਸਾਡਾ ਜੋ ਕੰਪਨੀ ਦਾ ਟੋਲ ਫ੍ਰੀ ਨੰਬਰ ਹੈ ਜੀ ਨੌ ਇੱਕ ਇੱਕ ਪੰਜ ਤਿੰਨ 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 ਛੇ।
ਹਾਂਜੀ ਹਾਂ, ਹੋ ਸਕਿਆ ਤੇ ਮੈਂ ਡਿਸਪਲੇ ਤੇ ਵੀ ਲਾ ਦੂੰਗਾ।
ਹਾਂ, ਆਪਾਂ ਡਿਸਪਲੇ ਤੇ ਲਾ ਦਿਓ ਤੁਸੀਂ।
ਹਾਂ, ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਗਲਤੀ ਸ਼ਲਤੀ ਲਈ ਮਾਫੀ ਹੈ ਜੀ ਸਾਰੇ ਵੀਰਾਂ ਨੂੰ। ਅਸੀਂ।